ਸਰਕਾਰੀ ਬੈਂਕਾਂ ਦਾ ਬਈ ਆਪਾਂ ਕਹਿ ਦਿੰਦੇ ਆ ਕਿ ਸਰਵਿਸ ਬਹੁਤ ਮਾੜੀ ਹੁੰਦੀ ਹੈ। ਬੈਂਕ ਸਾਰੇ ਹੀ ਚੰਗੇ ਹੁੰਦੇ ਆ, ਬਸ ਅੱਗੇ ਜਿਹੜੇ EMPLOYEE ਕੰਮ ਕਰਦੇ ਉਹਨਾਂ ਦੀ ਨੀਤ ਹੋਣੀ ਚਾਹੀਦੀ ਹੈ ਬਸ ਕੰਮ ਕਰਨ ਦੀ। ਅੱਜ ਆਪਾਂ ਪ੍ਰੀਤ ਦਾ ਖੁਲਵਾਉਣਾ ਸੀ ਇੱਕ ਬੈਂਕ ਅਕਾਊਂਟ।
ਚਲੋ ਗਾਇਸ, ਚੱਲੀਏ ਅੱਜ ਪ੍ਰੀਤ ਦਾ ਬੈਂਕ ਦੇ ਵਿੱਚ ਅਕਾਊਂਟ ਖੁਲਵਾਉਣਾ ਆਪਾਂ। ਤੇ ਅਕਾਊਂਟ ਦਾ ਵੈਸੇ ਉਦਾਂ ਖੁਲਵਾ ਆਏ ਸੀਗੇ ਆਪਾਂ, ਬਟ ਉਹਦੀ ਪਾਸਬੁੱਕ ਵਗੈਰਾ ਲੈਣੀ ਆ।
ਪੈਸੇ ਆ ਗਏ ਨਾ, ਉਹ ਕਢਾਣੇ ਆ।
ਬਈ ਆ ਨਹੀਂ ਗਏ, ਜਮ੍ਹਾਂ ਕਰਾਉਣੇ ਆ।
ਤਿਆਰ ਹੋ ਕੇ ਤੇ ਬਈ ਨਿਕਲ ਪੈਂਦੇ ਆਪਾਂ ਘਰੋਂ।
ਲੋ ਗਾਇਸ, ਨਿਕਲ ਪਏ ਆ ਘਰੋਂ।
ਸਾਨੂੰ 4 ਦਿਨ ਹੋ ਗਏ ਬਈ ਰੋਜ਼ ਬੈਂਕ ਜਾਂਦਿਆਂ ਨੂੰ, ਰੋਜ਼ ਕੋਈ ਨਾ ਕੋਈ ਟੋਪੀ ਪਾ ਕੇ ਭਰਾਵਾ ਤੋਰ ਦਿੰਦੇ। ਅਕਾਊਂਟ ਦੇ ਚੱਕਰ 'ਚ ਹੀ ਬਈ ਇਹਦੀ ਆਈਡੀ ਲੱਖ ਫੋਲੋਵਰ ਵਾਲੀ ਆਪਣੇ ਹੱਥ 'ਚੋਂ ਨਿਕਲ ਗਈ। ਇਸ ਲਈ ਮੈਂ ਕਿਹਾ ਪਹਿਲਾਂ ਹੀ ਇਹਦਾ ਸੈਪਰੇਟ ਅਕਾਊਂਟ ਖੋਲ ਕੇ ਰੱਖਦੇ ਆ, ਪਹਿਲਾਂ ਇਹਦਾ ਜੁਆਇੰਟ ਹੈ ਮੇਰੇ ਨਾਲ।
ਪਹਿਲਾਂ ਹੀ ਉਹ ਚੱਕਰ ਪੈ ਗਿਆ ਸੀ ਨਾ ਕਿ ਇਹਦੀ ਆਈਡੀ ਛੱਡਣੀ ਪਈ ਆ, ਤੇ
ਮੇਰੀ ਦੁਬਾਰਾ ਆਈਡੀ ਚਲਾ ਦਿਓ ਗਾਇਸ, ਜਿਵੇਂ ਪਹਿਲਾਂ ਚਲਾਈ ਸੀ ਨਾ, ਉਵੇਂ ਚਲਾ ਦਿਓ ਗਾਇਸ।
ਇਸੇ ਲਈ ਫਿਰ ਇਹਦਾ ਹੁਣ ਖਾਤਾ ਖੁਲਵਾਤਾ ਕਿ ਹੁਣ ਇਹਦੀ ਆਈਡੀ ਦੇ ਉੱਤੇ ਇਹਦਾ ਹੀ ਬੈਂਕ।
ਮੋਨੋਟਾਈਜ਼ ਨਹੀਂ ਹੋ ਰਹੀ ਮੇਰੀ ਆਈਡੀ।
ਤੇ ਉਹਨੂੰ ਪੁਰਾਣੀ ਦਾ ਹੋ ਲੈਂਦੇ, ਫੇਰ ਹੀ ਹੋਏਗੀ। ਹਲੇ ਨਵੀਂ ਆਈਡੀ ਆ ਤੇਰੀ, ਨਵੀਂ ਆਈਡੀ
ਤੇ ਉਹਨਾਂ ਨੂੰ ਹੋਣਾ ਚਾਹੀਦਾ ਕਿ ਪਹਿਲਾਂ ਇਹਦੀ ਮੋਨੋਟਾਈਜ਼ ਸੀ, ਉਹਦੀ ਕਰਨੀ ਚਾਹੀਦੀ ਆ।
ਤੇ ਉਹਨਾਂ ਨੂੰ ਤੇਰਾ ਨਾਮ ਪਤਾ ਵਾ ਹੈਂ? ਉਹਨਾਂ ਨੂੰ ਪਤਾ ਕਿ ਇੰਨੀ ਦੁਨੀਆ ਬਣਾ ਰਹੀ ਹੈ ਵੀਡੀਓ, ਉਹਨਾਂ ਨੂੰ ਕੀ ਪਤਾ।
ਤੇ ਨਾਮ ਪਤਾ ਨਹੀਂ ਹੁੰਦਾ। ਵੀਡੀਓ ਮੇਰੀਆਂ ਹੀ ਹੁੰਦੀਆਂ ਨੇ, ਸ਼ਕਲ ਮੇਰੀ ਨਾਲ ਮੈਚ ਕਰ ਲੈਣ।
ਟੋਲਾ ਹੀ ਜ਼ਿਆਦਾ ਦਿਮਾਗ ਨਾ।
ਇਹੋ ਜਿਹੇ ਕੰਮ ਗਾਇਸ ਪਹਿਲਾਂ ਹੀ ਕਰਾਓ, ਮੇਰੇ ਵਾਂਗੂ ਧੋਖਾ ਨਾ ਖਾਓ। ਮੇਰੇ ਬੰਦੇ ਨੇ ਮੇਰਾ ਸਾਥ ਨਹੀਂ ਦਿੱਤਾ ਇਸ ਕੰਮ 'ਚ, ਮੇਰੀ ਬੰਦ ਕਰਾਤੀ ਕਹਿੰਦਾ ਨਹੀਂ ਤੇ ਮੇਰੀ ਵੀ ਹੋ ਜਾਣੀ, ਆਪਣੇ ਵੀ ਕਰਾ ਸਕਦੇ ਸੀ, ਆਪਣੀ ਨਹੀਂ ਕਰਾਈ, ਮੇਰੀ ਦੁਬਾਰਾ ਨਵੀਂ ਬਣਾਈ ਆ।
ਆਈਡੀ ਹੈ।
ਦੇਖ ਲਓ, ਗਾਂਹ ਤੱਕ ਸੱਤ ਜਨਮਾਂ ਤੱਕ ਸਾਥ ਦਾਇਮ ਦੀ ਗੱਲ ਕੀਤੀ ਹੈ।
ਉਹ ਵੀ ਪਹੁੰਚ ਗਏ ਆਪਾਂ PNB। ਚੱਲ ਮੋਟੇ, ਜਾ ਲੈ ਕੇ ਆ ਆਪਣੀ ਪਾਸਬੁੱਕ ਜਾ।
ਕੋਈ ਪਤਾ ਮੈਨੂੰ। ਮੈਨੂੰ ਪਤਾ ਸੀ ਬਈ ਇਹਨੇ ਕਿੱਥੇ ਜਾਣਾ, ਚਲੋ ਆਪਾਂ ਨੂੰ ਹੀ ਜਾਣਾ ਪੈਣਾ।
ਚਲੋ ਬਈ ਪਹੁੰਚ ਗਏ ਬੈਂਕ ਤੇ ਇਹਦੀ ਪਾਸਬੁੱਕ ਵਗੈਰਾ ਲੈ ਲਈਏ ਤੇ ਨਾਲੇ ਇਹਦਾ ATM ਲੈ ਲਈਏ। ATM ਅੱਜ ਕੱਲ੍ਹ ਘਰੇ ਹੀ ਆ ਜਾਂਦਾ ਵਾ, ਪਹਿਲਾਂ ਹੁੰਦਾ ਸੀਗਾ ਕਿ ਹਾਂ ਵੀ ਬੈਂਕ 'ਚੋਂ ਮਿਲ ਜਾਂਦਾ ਰਿਹਾ, ਹੁਣ ATM ਵਗੈਰਾ ਘਰੇ ਹੀ ਆ ਜਾਂਦਾ ਵਾ, ਇਕੱਲੀ ਪਾਸਬੁੱਕ ਹੀ ਮਿਲਣੀ ਹੈ ਇਹਨਾਂ ਤੋਂ, ਪਾਸਬੁੱਕ ਲੈ ਲਈਏ। ਬਾਕੀ ਚੈੱਕ ਬੁੱਕ ਤੇ ATM ਵਗੈਰਾ ਆਪਾਂ ਅਪਲਾਈ ਕਰਤਾ ਸੀਗਾ, ਉਹ ਘਰੇ ਪਹੁੰਚ ਜਾਣਾ।
ਅੱਜ ਪੰਜਵਾਂ ਦਿਨ ਸੀ ਬਾਈ ਅਕਾਊਂਟ ਓਪਨ ਹੋਣ ਨੂੰ ਦਿੱਤਾ ਹੋਇਆ, ਬਟ ਬੈਂਕ ਜਾ ਕੇ ਪਤਾ ਕੀਤਾ ਤਾਂ ਕਹਿੰਦੇ ਐਰਰ ਆ ਰਿਹਾ ਵਾ, ਖੁੱਲ ਨਹੀਂ ਰਿਹਾ ਅਕਾਊਂਟ।
ਇਹਦੇ ਕੰਮ 'ਚ ਅੜਚਨਾਂ ਆਉਂਦੀਆਂ ਹੀ ਆਉਂਦੀਆਂ ਨੇ, ਪਤਾ ਨਹੀਂ ਕੀ ਚੱਕਰ।
ਇਹਨਾਂ ਦਾ ਮੈਂ ਕਿਹਾ ਕੋਈ ਪਤਾ ਨਹੀਂ ਬਾਈ ਇਹਨਾਂ ਨੇ ਕਿੰਨੇ ਦਿਨ ਲਾ ਦੇਣੇ ਆ, ਇਸ ਲਈ ਆਪਾਂ SBI ਪਹੁੰਚ ਜਾਂਦੇ ਆ। ਮੈਂ ਕਿਹਾ ਇੱਥੋਂ ਖੁਲਵਾ ਲੈਂਦੇ ਆ ਅਕਾਊਂਟ। ਅੱਧੇ ਘੰਟੇ 'ਚ ਅਕਾਊਂਟ ਓਪਨ ਕਰਕੇ ਬਾਈ ਪਾਸਬੁੱਕ ਹੱਥ 'ਚ ਫੜਾ ਕੇ ਅਗਲੇ ਤੋਰ ਦਿੰਦੇ।
SBI 'ਚ ਖੋਲਤਾ ਹੀ ਖਾਤਾ ਇਹਦਾ। ਪੰਜਾਬ ਨੈਸ਼ਨਲ ਬੈਂਕ ਵਾਲਿਆਂ ਨੇ ਤਾਂ 4 ਦਿਨਾਂ ਦਾ ਸਾਨੂੰ ਕਦੀ ਗੇਟ 'ਚ ਪਾਇਆ ਹੋਇਆ ਹੈ।
ਬੈਂਕ ਸਾਰੇ ਹੀ ਚੰਗੇ ਨੇ ਬਾਈ, ਬਸ ਬੰਦੇ ਦੀ ਕੰਮ ਕਰਨ ਦੀ ਨੀਤ ਹੋਣੀ ਚਾਹੀਦੀ ਹੈ।
ਤੂੰ ਖਾ ਲਾ ਫਿਰ, ਮੈਂ ਨਹੀਂ ਖਾਣਾ। ਚਲੋ ਗਾਇਸ।
ਜਾਣ ਕੇ ਪੈਸੇ ਖਰਚਣ ਦੇ ਮਾਰੇ।
ਪੈਸੇ ਖਰਚਣ ਦੇ ਮਾਰੇ ਨਹੀਂ ਗਿਆ, ਮੇਰਾ ਤੈਨੂੰ ਪਤਾ ਗਲਾ ਖਰਾਬ ਆ।
ਘਰੇ ਪਰੌਂਠੇ ਨਹੀਂ ਖਵਾਏ ਮੈਂ ਤੁਹਾਨੂੰ?
ਪਰੌਂਠੇ ਉਹ ਘਰ ਦਾ ਦੇਸੀ ਘਿਓ ਸੀਗਾ, ਇਹ ਤਲਿਆ ਪਤਾ ਨਹੀਂ ਕਿੱਦਾਂ ਦਾ, ਸਰੋਂ ਦਾ ਤੇਲ ਕਿੱਦਾਂ ਦਾ ਨਹੀਂ।
ਕੁਛ ਹੋਰ ਖਵਾ ਦਿਓ।
ਹੋਰ ਤੈਨੂੰ ਕੀ ਖਵਾਵਾਂ ਹੁਣ ਮੈਂ?
ਇੱਥੋਂ ਨਿਕਲਦੇ ਤਾਂ ਬਾਈ ਮੈਡਮ ਜਿੱਦ ਫੜ ਲੈਂਦੀ ਹੈ, ਕਹਿੰਦੀ ਮੈਨੂੰ ਕੁਝ ਖਵਾਓ।
ਤੇ ਐ ਨਾ ਕਰਿਆ ਕਰ ਹਰ ਗੱਲ ਦੇ ਉੱਤੇ ਤੂੰ ਨਾ। ਕੀ ਖਾਣਾ ਤੂੰ ਕੁਛ? ਤੈਨੂੰ ਤਾਂ ਭੁੱਖ ਲੱਗਦੀ ਹੀ ਰਹਿੰਦੀ ਆ ਘਰੋਂ ਨਿਕਲਦਿਆਂ ਸਾਰ ਹੀ।
ਉਹ ਪੀਂਦੇ ਆ ਗਰਮ ਦੁੱਧ ਜਿਹੜਾ ਹੁੰਦਾ ਬਦਾਮਾਂ ਵਾਲਾ।
ਕਿਹੜਾ ਬਦਾਮਾਂ ਵਾਲਾ ਦੁੱਧ? ਉਰੋਂ ਨਹੀਂ ਮਿਲਣਾ ਨਾ ਬਦਾਮਾਂ ਵਾਲਾ ਦੁੱਧ, ਉਹ ਉਧਰੋਂ ਮਿਲਦਾ ਮਾਡਲ ਟਾਊਨ ਤੋਂ। ਹੁਣ ਮਾਡਲ ਟਾਊਨ ਚੱਲੀਏ। ਹਾਂ।
ਚੱਲ ਨਾਲੇ ਕੁਛ ਪਸੰਦ ਆ ਗਿਆ ਨੇ।
ਚੱਲ ਚੱਲੀਏ ਘਰੇ।
ਹੁਣ ਮੇਰਾ ਅਕਾਊਂਟ ਖੁੱਲ ਗਿਆ ਵਾ।
ਹੁਣ ਤੇਰਾ ਅਕਾਊਂਟ ਖੁੱਲ ਗਿਆ ਵਾ, ਪੈਸੇ ਤਾਂ ਉਹ 'ਚ ਹੈ ਨਹੀਂ, ਅਕਾਊਂਟ ਖੁੱਲ ਗਿਆ ਵਾ।
ਆਊਗੇ ਆਪੇ ਪਾਪਾ।
ਹੁਣ ਅਕਾਊਂਟ ਖੁੱਲ ਗਿਆ ਵਾ, ਹੁਣ ਬਸ ਇਹ 'ਚ ਪੈਸੇ ਭਰਨੇ ਆ ਪ੍ਰੀਤੋ ਨੇ, ਹੈਂ। ਇਹ ਆਪਣੀ ਪਾਸਬੁੱਕ ਸਾਂਭ ਕੇ ਰੱਖੀਂ, ਕਿਤੇ ਠੋਲਿਆ ਜਾਂ ਮੈਂ ਇਹਦੇ ਤੇ ਹੋਰ ਨਾ ਲਿਖਣ ਲੱਗ ਜੀਂ, ਫੋਨ ਨੰਬਰ ਹੀ ਲਿਖ ਲਿਖ ਭਰ ਛੱਡੀਂ।
ਇਹ ਤਾਂ ਪਲੇਨ ਹੀ ਆ।
ਪਲੇਨ ਹੀ ਆ, ਹੋਰ ਕੀ ਆ। ਤੇ ਇਹਦੇ ਤੇ ਹੁਣ ਪੈਸੇ ਜਮ੍ਹਾਂ ਉਹ ਕਰਾਏਂਗੀ ਤੇ ਫੇਰ ਹੀ ਇਹਦੇ 'ਚ ਆਣੇ ਆ ਹੁਣ।
ਫੇਰ ਇਹ 'ਚ ਨੰਬਰ ਆਪੇ ਆ ਜਾਊ।
ਇਹਦੇ 'ਚ ਕਰਾਣੇ ਪੈਂਦੇ ਆ, ਆਪੇ ਹੀ ਆ ਜੂਗੇ ਨੰਬਰ ਉਹਦੇ 'ਚ।
ਨਹੀਂ, ਜਿਵੇਂ ਹੁਣ ਆ ਪਲੇਨ ਆ।
ਖਾਲੀ ਹੁੰਦੀਆਂ ਨੇ ਪਾਸਬੁੱਕਾਂ, ਉਹਨਾਂ 'ਚ ਪੈਸੇ ਜਿੱਦਾਂ ਜਿੱਦਾਂ ਪਾਏਂਗੀ ਤੂੰ, ਉਦਾਂ ਉਦਾਂ ਤੇ ਐਂਟਰੀਆਂ ਪੈਣਗੀਆਂ।
ਅੱਛਾ।
ਹਾਂ, ਤੇ ਐਂਟਰੀਆਂ ਪਵਾਉਣ ਜਾਣਾ ਪੈਂਦਾ, ਆਪੀ ਥੋੜ੍ਹਾ ਨਾ ਘਰੇ ਬੈਠੀ ਤੇਰੀ ਕਾਪੀ ਤੇ ਛਪ ਜਾਣੀਆਂ ਐਂਟਰੀਆਂ। ਹਾਂ, ਦੇਖ ਲਓ ਭਰਾਵਾ ਇਹਦਾ ਦਿਮਾਗ ਹੁੰਦਾ ਪਿਆ ਤੈਨੂੰ।
ਵੱਡੀ ਭੁੱਖ ਲੱਗੀ ਆ।
ਦੱਸ, ਇਹਨੇ ਮੋਟੇ ਨੇ ਦਿਮਾਗ ਮੇਰਾ ਚੱਟਣਾ ਹੀ ਚੱਟਣਾ ਵਾ ਕਿ। ਲਓ, ਮੋੜ ਲਈ ਆ ਬਸ।
ਮੁੜ ਕੇ ਆਪਾਂ ਆ ਜਾਂਦੇ ਆ ਬਈ ਬੀਕਾਨੇਰ ਦੇ। ਮੈਂ ਕਿਹਾ ਆਹ ਚੱਕ ਪੈਸੇ, ਜਿੰਨਾ ਖਾਣਾ ਖਾ ਲਾ, ਬਟ ਰਾਸਤੇ 'ਚ ਮੈਨੂੰ ਮੁੜ ਕੇ ਨਾ ਕਹੀਂ ਕਿ ਗੱਡੀ ਰੋਕ ਲਾ। ਕਹਿੰਦੀ ਉਹ ਤੇ ਮੈਂ ਕਹਿਣਾ ਹੀ ਕਹਿਣਾ ਵਾ, ਨਾਲੇ ਮੈਂ ਆਪ ਨਹੀਂ ਜਾਣਾ, ਤੁਸੀਂ ਗੱਡੀ 'ਚ ਲਿਆ ਕੇ ਦਿਓ ਮੈਨੂੰ ਖਾਣਾ।
ਨਾ ਕਹੀਂ ਕਿ ਗੱਡੀ ਰੋਕ ਲਾ ਕਿਤੇ ਤੇ ਮੈਂ ਖਾਣਾ ਕੁਛ। ਚੱਲ, ਕੀ ਹੋਇਆ? ਫੜਾ ਕਿਉਂ ਦਿੱਤੇ ਆ?
ਉਹ ਤਾਂ ਮੈਂ ਕਹਿਣਾ ਹੀ ਆ।
ਚੱਲ ਹੁਣ ਖਾਣਾ ਨਹੀਂਗਾ? ਚੱਲ।
ਮੈਂ ਵੀ ਜਾਵਾਂ?
ਤੇ ਹੋਰ ਤੈਨੂੰ ਗੱਡੀ 'ਚ ਲਿਆ ਕੇ ਦਵਾਂ?
ਹਾਂ।
ਤੂੰ ਖੜ ਕੇ ਖਾ ਲਾ, ਮੈਂ ਗੱਡੀ 'ਚ ਕੀ ਲਿਆਉਣਾ ਵਾ ਹੁਣ?
ਉੱਥੇ ਫਿਰ ਮੈਂ ਵਿਚਰ ਜਾਣਾ ਦੇਖ ਦੇਖ ਕੇ।
ਵਿਚਰ ਜਾਣਾ ਦੇਖ ਦੇਖ ਕੇ।
ਮੈਂ ਕਿਹਾ ਗੱਲ ਤਾਂ ਇਹਦੀ ਸਹੀ ਹੈ ਬਈ, ਇਹਨੇ ਸੱਚੀ ਓ ਵਿਚਰ ਜਾਣਾ ਵਾ, ਇਹਦੇ ਨਾਲੋਂ ਚੰਗਾ ਆਪਾਂ ਆਪ ਹੀ ਲਿਆ ਦਿੰਨੇ ਆ। ਮੁੜ ਕੇ ਆਪਾਂ ਸਮੋਸੇ ਲੈ ਕੇ ਬਈ ਪਹੁੰਚ ਜਾਂਦੇ ਆ ਗੱਡੀ 'ਚ।
ਇੱਧਰ ਦੁੱਗਰੀ ਆ ਗਈ ਆ ਨਾ, ਫੇਰ ਇਹਨਾਂ ਸਮੋਸੇ ਖਾ ਕੇ ਹੀ ਜਾਣਾ ਹੁੰਦਾ ਵਾ। ਲੈ ਅੱਜ ਮੈਂ ਡੂਨੇ ਲੈ ਕੇ ਆਇਆ ਨਾਲ, ਮੈਂ ਡੂਨੇ ਵੀ ਨਾਲ ਦੇਈਂ ਭਰਾਵਾ।
ਤੁਹਾਨੂੰ ਪਤਾ ਨਾ ਮੈਂ ਦਿਮਾਗ ਕਹਿਣਾ ਹੈ ਨਹੀਂਗਾ।
ਹਾਂ, ਤੇਰਾ ਜ਼ਿਆਦਾ ਦਿਮਾਗ ਆ। ਚਲੋ ਵੀ ਮਿੱਤਰੋ, ਖਾਂਦੇ ਆ ਸਮੋਸਾ। ਜਾਣ ਨਹੀਂ ਦੇਣਾ ਹੁੰਦਾ।
ਘਰ ਵਾਲਾ ਆਪਣੀ ਜਨਾਨੀ ਦੀ ਏਦਾਂ ਜਿੱਦ ਪੂਰੀ ਕਰਦਾ ਵਾ, ਦੱਸਿਓ।
ਜੇ ਦੱਸਿਓ।
ਏਦਾਂ ਹੀ ਕਰਿਆ ਕਰੋ, ਜਿੱਦ ਫੜ ਲਿਆ ਕਰੋ, ਮੈਂ ਖਾ ਕੇ ਹੀ ਜਾਣਾ, ਮੈਂ ਖਾ ਕੇ ਹੀ ਜਾਣਾ, ਰੋਕਦੇ ਆ ਫਿਰ।
ਮੁੜ ਕੇ ਫਟਾਫਟ ਸਮੋਸੇ ਖਾਣੇ ਤੇ ਬਈ ਨਿਕਲ ਪੈਂਦੇ ਆ ਘਰ ਨੂੰ। ਮੈਡਮ ਤੋਂ 1 ਘੰਟੇ 'ਚ ਇੱਕ ਸਮੋਸਾ ਨਹੀਂ ਖਾਧਾ ਜਾਂਦਾ।
ਘੰਟਾ ਹੋ ਗਿਆ ਤੂੰ ਇੱਕ ਸਮੋਸਾ ਨਹੀਂ ਮੁੱਕਣ ਡਿਆ ਭਰਾਵਾ। ਹੈਂ, ਦੱਸ। ਚੱਲ ਚੱਲੀਏ ਯਾਰ।
ਮੈਨੂੰ ਖਾ ਤਾਂ ਲੈਣ ਦੋ।
ਘੰਟਾ ਹੋ ਗਿਆ ਤੇਰੇ ਤੋਂ ਇੱਕ ਸਮੋਸਾ ਨਹੀਂ ਖਾਧਾ ਗਿਆ ਹੈਗਾ। ਹਾਂ, ਮੈਂ ਨਹੀਂ ਖਾਧਾ।
ਮੈਂ ਮਜ਼ੇ ਨਾਲ ਖਾਣਾ ਹੁੰਦਾ, ਸਵਾਦ ਨਾਲ, ਹੌਲੀ ਹੌਲੀ।
ਤੇ ਹੌਲੀ ਹੌਲੀ ਖਾਈ ਜਾ ਫਿਰ ਤੂੰ ਸਵਾਦ ਨਾਲ। ਮੈਂ ਤਾਂ ਘਰੇ ਪਹੁੰਚਾਂ, ਸਵਾਦ ਨਾਲ ਖਾਣਾ ਇਹਨੇ। ਚਲੋ ਨਿਕਲ ਪਏ ਆ ਭਾਈ ਘਰ ਨੂੰ। ਨਾਲ ਚਾਹ ਵੀ ਹੁੰਦੀ, ਮਜ਼ਾ ਆ ਜਾਣਾ ਸੀ, ਹਨਾ?
ਮੈਂ ਕਹਿਣ ਹੀ ਲੱਗੀ ਯਾਰ, ਤੁਸੀਂ ਮੇਰੇ ਮੂੰਹ ਦੀ ਗੱਲ ਖੋਹ ਲਈ।
ਚੱਲ ਚਾਹ ਤੂੰ ਘਰੇ ਜਾ ਕੇ ਬਣਾਈਂ ਹੁਣ, ਠੀਕ ਆ?
ਤਾਂ ਚਲੋ ਬਾਈ, SBI 'ਚ ਅਕਾਊਂਟ ਓਪਨ ਕਰਾ ਕੇ ਪਹੁੰਚ ਜਾਂਦੇ ਆਪਾਂ ਘਰੇ। ਵੀਡੀਓ ਚੰਗੀ ਲੱਗੀ ਤਾਂ ਬਾਈ ਲਾਈਕ ਕਰ ਦਿਓ। ਮਿਲਦੇ ਆ ਨੈਕਸਟ ਵਲੌਗ 'ਚ।